ਲਗਾਤਾਰ ਬੀਜੇਪੀ ਦਾ ਜਿਹੜਾ ਵਿਰੋਧ ਆ ਉਹ ਕਿਸਾਨ ਕਰ ਰਹੇ ਨੇ। ਇਸ ਟਾਈਮ ਅਸੀਂ ਬਠਿੰਡਾ ਦੇ ਵਿੱਚ ਹਾਂ, ਜਿੱਥੇ ਕਿ ਲਗਾਤਾਰ ਪਰਮਪਾਲ ਕੌਰ ਮਲੂਕਾ, ਜੋ ਕਿ ਬੀਜੇਪੀ ਤੋਂ ਬਠਿੰਡਾ ਦੀ ਲੋਕ ਸਭਾ ਤੋਂ ਉਮੀਦਵਾਰ ਨੇ, ਤਾਂ ਤਮਾਮ ਉਹਨਾਂ ਦੀ ਜਿਹੜੀ ਕੋਠੀ ਹੈ ਉਹ ਕਿਸਾਨਾਂ ਵਾਂਗੂ ਘੇਰੀ ਗਈ ਹੈ। ਤਮਾਮ ਉਹਨਾਂ ਦੇ ਬੂਹੇ ਅੱਗੇ ਆ ਕੇ ਜਿਹੜਾ ਪ੍ਰਦਰਸ਼ਨ ਹੈ ਉਹਨਾਂ ਦਾ ਜਾਰੀ ਹੈ ਕਿ ਲਗਾਤਾਰ ਕਿਸਾਨ ਜਥੇਬੰਦੀਆਂ ਕਿਹਾ ਜਾ ਰਹੀਆਂ ਕਿ ਲਗਾਤਾਰ ਜਿਹੜਾ ਐਸਕੇਐਮ ਦਾ ਸੱਦੇ ਤੋਂ ਬਾਅਦ ਬੀਜੇਪੀ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਕੀਤਾ ਜਾ ਰਿਹਾ। ਤਮਾਮ ਤਸਵੀਰਾਂ ਨੇ ਬਠਿੰਡੇ ਤੋਂ, ਬਠਿੰਡੇ ਦੀਆਂ ਤਸਵੀਰਾਂ ਨੇ। ਬਠਿੰਡੇ ਦੇ ਵਿੱਚ ਲਗਾਤਾਰ ਜਿਹੜਾ ਅੱਜ ਪਰਮਪਾਲ ਕੌਰ ਮਲੂਕਾ ਮਲੂਕੇ ਦੇ ਘਰ ਦੇ ਬਾਹਰ ਬਿਲਕੁਲ, ਜਿੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਵੀ ਮੌਜੂਦ ਹੈ। ਪੁਲਿਸ ਦੇ ਨਾਲ ਨਾਲ ਜਿਹੜੇ ਕਿਸਾਨ ਨੇ ਤਾਂ ਮਾਤਾਵਾਂ ਭੈਣਾਂ ਵੀ ਇੱਥੇ ਆਈਆਂ ਹੋਈਆਂ। ਵੱਡੀ ਜਿਹੜੇ ਕਿਸਾਨ ਆਗੂ ਨੇ ਉਹ ਇੱਥੇ ਇਕੱਠੇ ਹੋਏ ਨੇ। ਤਾਂ ਜਿਹੜਾ ਲਗਾਤਾਰ ਬੀਜੇਪੀ ਦਾ ਜਿਹੜਾ ਵਿਰੋਧ ਹੈ, ਜਿਹੜਾ ਅਸੀਂ ਨਾ ਤਾਂ ਪਿੰਡਾਂ 'ਚ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜੀ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਤਮਾਮ ਤਸਵੀਰਾਂ ਨੇ ਤਾਂ ਜਿਹੜਾ ਲਗਾਤਾਰ ਅੱਜ ਲਗਾਤਾਰ ਜਿਹੜੇ ਤਸਵੀਰਾਂ ਹੈ ਬਠਿੰਡੇ ਤੋਂ ਨੇ, ਤਾਂ ਜਿੱਥੇ ਕਿ ਨਾਅਰੇਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ ਤਮਾਮ।
ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਮਪਾਲ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਰਮਪਾਲ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਇਆ ਦਿੱਕਤ ਆਈ ਜਾਂਦੀ
ਇੱਧਰ ਅਸਲੀ ਜਾਂਦੇ ਚਲੋ।
ਜੀ।
ਜਿਹੜਾ ਅੱਜ ਬੀਜੇਪੀ ਪਰਮਪਾਲ ਕੌਰ ਮਲੂਕਾ ਦਾ ਘਰ ਘਿਰਿਆ, ਇਹ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੇ ਉਹਦੇ ਨਾਲ ਭਰਾਤਰੀਆਂ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਦੀ ਕਾਲ ਆ ਸਮੁੱਚੇ ਭਾਰਤ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਦਿੱਤੀ ਗਿਆ।
ਹੂੰ ਜੀ।
ਕਿਉਂਕਿ ਪਿਛਲੇ ਸਮੇਂ ਦੋ ਹਜ਼ਾਰ ਵੀਹ ਦੀ ਗੱਲ ਕਰੀਏ, ਮੋਦੀ ਸਰਕਾਰ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਭਾਵੇਂ ਉਹ ਲੋਕਾਂ ਦੇ ਏਕੇ ਸਦਕਾ ਸਾਲ ਭਰ ਬਾਰਡਰਾਂ ਤੇ ਬਹਿ ਕੇ ਰੱਦ ਕਰਵਾ ਲਏ, ਪਰ ਕੁਝ ਮੰਗਾਂ ਸੀ ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਲਖੀਮਪੁਰ ਖੀਰੀ ਜੋ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਅੰਦੋਲਨ ਦੌਰਾਨ Punjab Haryana ਰਾਜਸਥਾਨ ਜਿੰਨੇ ਕਿਸਾਨਾਂ ਤੇ ਕੇਸ ਪਾਏ ਸੀ ਉਹ ਰੱਦ ਕਰਵਾਉਣੇ, ਇਹ ਮੰਗਾਂ ਸਰਕਾਰ ਨੇ ਮੰਨੀਆਂ ਸੀ।
ਬਿਲਕੁਲ। ਹੂੰ ਹੂੰ ਹੂੰ
ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਭਾਵੇਂ ਦੁਬਾਰੇ ਅੰਦੋਲਨ ਟੂ ਵਿੱਢਿਆ ਹੋਇਆ ਤੇਰਾਂ ਫਰਵਰੀ ਤੋਂ ਲਗਾਤਾਰ ਅੱਜ ਬਾਰਡਰਾਂ ਤੇ ਬੈਠੇ ਆ, ਜਿਹਦੀ ਕੌਲ ਸਦਕਾ ਭਾਜਪਾ ਸਰਕਾਰ ਨੂੰ ਪਿੰਡਾਂ 'ਚ ਘੇਰ ਕੇ, ਸ਼ਹਿਰਾਂ 'ਚ ਘੇਰ ਕੇ ਇਹ ਸਵਾਲ ਪੁੱਛੇ ਜਾਂਦੇ ਸੀ ਵੀ ਜਿਹੜੀਆਂ ਸਾਡੀਆਂ ਮੰਗਾਂ ਨੂੰ ਮੰਨੀਆਂ ਹੋਈਆਂ ਨੇ, ਅੱਜ ਤੱਕ ਲਾਗੂ ਕਿਉਂ ਨਹੀਂ ਕਰਦੇ, ਕੀ ਕਾਰਨ ਆ?
ਹੂੰ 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 ਹੂੰ
ਪਰ ਸਾਡੇ ਸਵਾਲਾਂ ਦੇ ਜਵਾਬ ਤੋਂ ਅੱਜ ਤੱਕ ਭੱਜੇ ਨੇ। ਇੱਕ ਵੀ ਭਾਜਪਾ ਦੇ ਆਗੂ ਨੇ ਇਹ ਮੰਗਾਂ ਪ੍ਰਤੀ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਜਿਹੜਾ ਕਿ ਮਜਬੂਰੀ ਬਸ ਮੋਰਚੇ ਨੂੰ ਕਾਲ ਦੇਣੀ ਪਈ।
ਹੂੰ
ਕਿ ਭਾਜਪਾ ਦੇ ਜਿਹੜੇ ਲੀਡਰ ਜਾਂ ਕੈਂਡੀਡੇਟ ਉਹਨਾਂ ਦੇ ਘਰ ਅੱਗੇ ਜਾਵਾਂਗੇ, ਉਹਨਾਂ ਤੋਂ ਇਹ ਸਵਾਲ ਪੁੱਛਾਂਗੇ ਕਿ ਤੁਹਾਡੇ ਕਾਰਜਕਾਲ ਦੌਰਾਨ ਜਾਂ ਸਰਕਾਰ ਦੌਰਾਨ ਸਾਡੇ ਨਾਲ ਵਾਅਦੇ ਪੂਰੇ ਵਾਅਦੇ ਕੀਤੇ ਸੀ, ਉਹ ਅੱਜ ਤੱਕ ਕਿਉਂ ਨਹੀਂ ਪੂਰੇ ਕੀਤੇ? ਜਿਹੜਾ ਇਹ ਏਜੰਡਾ ਲੈ ਕੇ ਅੱਜ ਅਸੀਂ ਭਾਜਪਾ ਦੇ ਘਰ ਘੇਰੇ।
ਇਹ ਨਹੀਂ ਲੱਗਦਾ ਵੀ ਕਿਸੇ ਦੇ ਆਪਾਂ ਨਿੱਜੀ ਬੂਹੇ ਅੱਗੇ ਜਾ ਕੇ ਬਹਿੰਦੇ ਆ ਤਾਂ ਜਿਹੜੇ ਆਸ ਪੜੋਸ ਵਾਲਾ ਉਹ ਨਹੀਂ ਪਰੇਸ਼ਾਨ ਹੋਊ?
ਨਹੀਂ, ਦੇਖੋ, ਇਹ ਨਹੀਂ ਹੁੰਦਾ। ਸਾਡੇ ਘਰਾਂ 'ਚ ਜਾਂਦੇ ਨੇ, ਸਾਡੇ ਪਿੰਡਾਂ 'ਚ ਜਦੋਂ ਨਿੱਜੀ ਨੇ, ਉਹ ਨਹੀਂ ਘੇਰਦੇ ਇਹ।
ਹੂੰ
ਪਿੰਡਾਂ 'ਚ ਸਾਡਾ ਭਾਈਚਾਰਕ ਸਾਂਝ ਖਤਮ ਨਹੀਂ ਕਰਦੇ ਇਹ। ਸਾਨੂੰ ਆਪਚਾਰ ਆਪਸੀ ਭਾਈਚਾਰੇ ਨੂੰ ਲੜਵਾਉਂਦੇ ਨਹੀਂ। ਕੀ ਸਾਡਾ ਨਿੱਜੀ ਨਹੀਂ ਉਹ? ਜੇ ਇਹ ਕਹਿ ਦਿੰਦੇ ਨੇ ਸਾਡੀਆਂ ਰਾਜਧਾਨੀਆਂ ਨਿੱਜੀ ਨੇ, ਤਾਂ ਪਿੰਡ ਵੀ ਦੂਜੇ ਪਾਸੇ ਸਾਡੇ ਨਿੱਜੀ ਨੇ।
ਹੂੰ ਹੂੰ
ਪਿੰਡਾਂ ਦੇ ਵਿੱਚ ਅਸੀਂ ਕਿਉਂ ਵੜਨ ਦੇਵਾਂਗੇ? ਕਿਉਂ ਇੱਕ ਪਾਸੇ ਸਰਕਾਰ ਹੁੰਦੀ ਹੈ ਜਿਹੜੀ ਕਹਿੰਦੀ ਹੈ ਸਾਡਾ ਇਹ ਪੁੱਤ ਪੋਤਿਆਂ ਵਾਲਾ ਰਿਸ਼ਤਾ, ਸਾਡਾ ਥੱਲੇ ਸਾਰਾ ਕੋੜਮਾ ਸਰਕਾਰ ਦੇ ਹੇਠ ਚੱਲਦਾ ਹੁੰਦਾ, ਪਰ ਜਦੋਂ ਤਾਹਾਂ ਵਾਲਾ ਸਿਸਟਮ ਹੀ ਹੱਲ ਜੇ ਤੇ ਥੱਲੜਾ ਪੁੱਤ ਪੋਤੇ ਵਾਲੀ ਗੱਲ ਜਾਂ ਭਾਈਚਾਰਕ ਸਾਂਝ ਵਾਲੀ ਗੱਲ ਕਰੇ, ਜਿਸ ਕਰਕੇ ਮਜਬੂਰੀ ਬਸ ਅੱਜ ਇਹਦਾ ਅਸੀਂ ਘਰ ਘੇਰਿਆ ਹੋਇਆ।
ਹੂੰ ਹੂੰ ਕੀ ਲੱਗਦਾ ਇੱਕ ਜੂਨ ਨੂੰ ਵੋਟਾਂ ਨੇ, ਇੱਕ ਜੂਨ ਨੂੰ ਦੂਜੀਆਂ ਵਿਰੋਧੀ ਪਾਰਟੀਆਂ ਕਹਿੰਦੀਆਂ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਤਾਂ ਕੀ ਲੱਗਦਾ ਤੁਸੀਂ ਇੱਕ ਜੂਨ ਨੂੰ ਕੁਛ ਈਵੀਐਮ ਦਾ ਵੀ ਕੋਈ ਵਿਰੋਧ ਕਰੋਗੇ?
ਦੇਖੋ, ਮੋਰਚੇ ਚੱਲੀ ਜਾਂਦੇ ਨੇ ਸਾਡੇ ਮੰਗਾਂ, ਸਾਡਾ ਫਿਲਹਾਲ ਕੋਈ ਨਹੀਂ। ਇਹ ਮੋਰਚੇ ਦੀ ਅਗਲੀ ਰਣਨੀਤੀ ਆ ਜਦੋਂ ਖਤਮ ਹੋਣਗੇ ਬਣੂਗੀ। ਅਗਲਾ ਐਕਸ਼ਨ ਆ ਜਿਹੜਾ ਉਹ ਸਖਤ ਦੇਵਾਂਗੇ। ਜੇ ਅੱਜ ਵੀ ਸਰਕਾਰ ਨੇ ਤੇ ਗੌਰ ਨਾ ਕਰੀ, ਮੰਨੀਆਂ ਮੰਗਾਂ ਲਾਗੂ ਕਰਨ ਵੱਲ ਨਾ ਵਧੀ, ਤਾਂ ਮੋਰਚਾ ਦੋਨੇ ਮੋਰਚੇ ਬਹਿ ਕੇ ਅਗਲਾ ਜਿਹੜਾ ਐਕਸ਼ਨ ਆ ਉਹ ਸਖਤ ਦੇਵਾਂਗੇ।
ਕਰਕੇ ਜਿਹੜੀ ਗੱਲ ਪਤਾ ਲੱਗੀ ਤਾਂ ਜਿਹੜੇ ਉਹਨਾਂ ਨੇ ਕਿਹਾ ਕਿ ਸਾਡੇ ਪਿੰਡਾਂ ਦੇ ਵਿੱਚ ਇਹ ਨਿੱਜੀ ਲੜਾਈ ਕਰਾਉਂਦੇ ਆ, ਤਾਂ ਅੱਜ ਅਸੀਂ ਇਹਨਾਂ ਦੇ ਨਿੱਜੀ ਬੂਹਿਆਂ ਤੇ ਆ ਕੇ ਨਹੀਂ ਬਹਿ ਸਕਦੇ। ਕਿਉਂ ਲਗਾਤਾਰ ਦੀਆਂ ਤਸਵੀਰਾਂ ਨੇ, ਲਗਾਤਾਰ ਤਸਵੀਰਾਂ ਪਰਮਪਾਲ ਕੌਰ ਮਲੂਕਾ ਜਿਹੜੇ ਕਿ ਲੋਕ ਸਭਾ ਬਠਿੰਡਾ ਤੋਂ ਉਮੀਦਵਾਰ ਨੇ ਬੀਜੇਪੀ ਤੋਂ, ਤਾਂ ਉਹਨਾਂ ਦਾ ਵਿਰੋਧ ਹੈ ਜਿਹੜਾ ਲਗਾਤਾਰ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਤਾਂ ਲਗਾਤਾਰ ਬਣੇ ਰਹੋ Punjab Haryana live ਨਾਲ। ਬਠਿੰਡਾ।